ਸੰਗਤ ਜੀ, ਅੱਜ ਆਪਾਂ ਇਹਨਾਂ ਤਿੰਨ ਪੰਕਤੀਆਂ ਦਾ ਉਚਾਰਨ ਸਿੱਖਣਾ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 1430 ਅੰਗ ਨੇ। ਸਾਰੀ ਗੁਰਬਾਣੀ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਅੱਧਕ ਨਹੀਂ ਆਉਂਦਾ।
ਹਾਂਜੀ।
ਲਿਖਤੀ ਰੂਪ ਦੇ ਵਿੱਚ ਕਿਤੇ ਵੀ ਗੁਰੂ ਸਾਹਿਬਾਂ ਨੇ ਅੱਧਕ ਨਹੀਂ ਲਿਖਿਆ, ਬਾਕੀ ਸਾਰੀ ਲਗਾ ਮਤਰ ਲੱਗੀ ਹੈ, ਕੰਨਾ ਬਿੰਦੀ ਔਂਕੜ ਦਲੈਂਕੜ ਸਭ ਨੇ, ਪਰ ਅੱਧਕ ਨਹੀਂ ਆਇਆ। ਪਰ ਕਈ ਗੁਰਬਾਣੀ ਦੇ ਪਾਠ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਅੱਧਕ ਲਾ ਕੇ ਹੀ ਉਚਾਰਨ ਹੁੰਦਾ ਹੈ। ਜੇ ਆਪਾਂ ਤੁਹਾਨੂੰ ਕੋਈ ਪੰਕਤੀ ਦੱਸੀਏ ਕਿ ਆਹ ਪੰਕਤੀ ਨੂੰ ਅੱਧਕ ਲਾ ਕੇ ਉਚਾਰਨ ਕਰਨਾ ਹੈ, ਤੇ ਤੁਹਾਡਾ ਸਵਾਲ ਇਹ ਹੋਵੇਗਾ ਕਿ ਗੁਰਬਾਣੀ ਵਿੱਚ ਅੱਧਕ ਆਉਂਦਾ ਨਹੀਂ ਤੇ ਤੁਸੀਂ ਅੱਧਕ ਲਵਾਉਂਦੇ ਰਹੇ।
ਹਾਂਜੀ।
ਪਰ ਜਦੋਂ ਆਪਾਂ ਗੁਰਬਾਣੀ ਦੇ ਅਰਥ ਕਰਾਂਗੇ ਤੇ ਅੱਧਕ ਲਾ ਕੇ ਹੀ ਅਰਥ ਹੋਵੇਗਾ। ਇਸ ਕਰਕੇ ਕਈ ਸ਼ੰਕਾ ਮਨ 'ਚ ਸ਼ੰਕਾ ਕਰਦੇ ਨੇ ਕਿ ਗੁਰਬਾਣੀ ਵਿੱਚ ਅੱਧਕ ਨਹੀਂ ਆਉਂਦਾ। ਅਸੀਂ ਵੀ ਕਹਿੰਦੇ ਅੱਧਕ ਨਹੀਂ ਆਉਂਦਾ, ਪਰ ਕੁਝ ਸ਼ਬਦ ਇਹੋ ਜਿਹੇ ਜਿਨ੍ਹਾਂ ਨੂੰ ਅੱਧਕ ਲਾ ਕੇ ਉਚਾਰਨ ਹੁੰਦਾ ਹੈ, ਅੱਧਕ ਲਾ ਕੇ, ਅੱਧਕ ਬੋਲ ਕੇ ਹੀ ਉਸ ਦਾ ਉਚਾਰਨ ਹੋਵੇਗਾ।
ਹਾਂਜੀ।
ਕਿਉਂ ਕਈ ਸ਼ਬਦ ਨੇ ਪੋਲੇ ਜਿਨ੍ਹਾਂ ਨੂੰ ਹੌਲਾ ਉਚਾਰਨ ਕਰਨਾ ਹੁੰਦਾ, ਪੋਲਾ ਪੜ੍ਹਨਾ ਹੁੰਦਾ। ਕਈ ਸ਼ਬਦ ਭਾਰੇ ਉਚਾਰਨ ਕਰਨੇ ਹੁੰਦੇ, ਕੱਸ ਕੇ ਬੋਲਣ ਵਾਲੇ ਹੁੰਦੇ ਨੇ, ਉਹ ਤੇ ਅਰਥ ਦੇ ਹਿਸਾਬ ਨਾਲ ਬੋਲੇ ਜਾਣਗੇ, ਅਰਥ ਦੇ ਹਿਸਾਬ ਦੇ ਨਾਲ ਹੀ ਅੱਧਕ ਲੱਗੇਗਾ। ਬੜਿਆਂ ਮਨ ਸੰਗਤਾਂ ਦਾ ਸ਼ੰਕਾ ਹੁੰਦਾ ਹੈ ਕਿ ਗੁਰਬਾਣੀ ਵਿੱਚ ਅੱਧਕ ਨਹੀਂ ਆਉਂਦਾ, ਤੁਸੀਂ ਅੱਧਕ ਲਵਾ ਰਹੇ ਹੋ। ਅਸੀਂ ਗੁਰਬਾਣੀ ਦੇ ਵਿੱਚ ਪੰਕਤੀਆਂ ਲੈ ਕੇ ਤੁਹਾਨੂੰ ਦੱਸਣਾ ਅੱਜ ਕਿ ਕਿਹੜੀ ਪੰਕਤੀ ਤੇ ਕਿਵੇਂ ਅੱਧਕ ਲੱਗਦਾ ਹੈ, ਅੱਧਕ ਲਾ ਕੇ ਕਿਵੇਂ ਉਚਾਰਨ ਕਰਨਾ ਹੈ।
ਹਾਂਜੀ।
ਗੁਰਬਾਣੀ ਵਿੱਚ ਪੰਕਤੀਆਂ ਅਨੇਕਾਂ ਨੇ ਜਿਨ੍ਹਾਂ ਦੇ ਅੱਧਕ ਲਾ ਕੇ ਉਚਾਰਨ ਕਰਨਾ ਹੁੰਦਾ, ਪਰ ਅਸੀਂ ਤੁਹਾਨੂੰ ਤਿੰਨ ਪੰਕਤੀਆਂ ਮੇਨ ਦੱਸ ਦਿੰਦੇ ਹਾਂ। ਤੁਸੀਂ ਸਕਰੀਨ ਤੇ ਲਿਖੀਆਂ ਵੇਖ ਰਹੇ ਹੋ, ਇਹ 85 ਅੰਗ ਤੇ ਪੰਕਤੀ ਆਉਂਦੀ ਹੈ।
ਹਾਂਜੀ।
ਕਿਉਂਕਿ ਜੇ ਸਾਰਾ ਸ਼ਲੋਕ ਲਿਖੀਏ ਫਿਰ ਪੂਰਾ ਨਹੀਂ ਆਉਣਾ ਸੀ, ਆਪਾਂ ਤਿੰਨ ਚਾਰ ਪੰਕਤੀ ਲਿਖੀਆਂ, ਇਸ ਕਰਕੇ ਸੰਗਤਾਂ ਨੂੰ ਪਤਾ ਲੱਗ ਜਾਵੇ। ਇਹ ਪੰਕਤੀ ਜਿਹੜੀ ਤੁਸੀਂ ਵੇਖ ਰਹੇ ਹੋ, ਇਹ 85 ਅੰਗ ਤੇ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਗੱਲੀ ਅੱਸੀ ਚੰਗੀਆ, ਇੱਥੇ ਵਿਸਰਾਮ ਲਾਉਣਾ ਹੈ ਚੰਗੀਆ ਤੇ।
ਠੀਕ ਹੈ।
ਆਚਾਰੀ ਬੁਰੀ ਆਹ। ਹੁਣ ਗੱਗਾ ਲੱਲੇ ਬਿਹਾਰੀ ਉੱਤੇ ਬਿੰਦੀ ਲੱਗੀ ਹੈ, ਜੇ ਆਪਾਂ ਇਹਨੂੰ ਅੱਧਕ ਲਾ ਕੇ ਉਚਾਰ ਨਹੀਂ ਕਰਦੇ, ਜਿਸ ਨੂੰ ਭਾਰਾ ਨਹੀਂ ਬੋਲਦੇ, ਤੇ ਇਹ ਬਣੇਗਾ ਗਲੀ। ਅਰਥ ਬਣੇਗਾ ਗਲੀ। ਗਲੀ ਕਿਹੜੀ ਹੁੰਦੀ ਹੈ? ਰਸਤਾ।
ਹਾਂਜੀ।
ਜਿਵੇਂ ਕਹਿ ਦਿੰਦੇ ਆ ਫਲਾਣੀ ਗਲੀ ਜਾਂਦੀ ਇੱਧਰ ਨੂੰ।
ਹਾਂਜੀ।
ਜੇ ਆਪਾਂ ਇਹਨੂੰ ਪੋਲਾ ਉਚਾਰਨ ਕਰਦੇ ਆ ਤੇ ਗਲੀ ਅਰਥ ਬਣਦਾ ਹੈ। ਜਾਂ ਗਲੀ ਕਈ ਜੀ ਪੋਲਾ ਗਲ ਵੀ ਕਹਿ ਦਿੰਦੇ ਆ।
ਹਾਂਜੀ।
ਗਲ।
ਹਾਂਜੀ।
ਠੀਕ ਆ। ਜੇ ਆਪਾਂ ਅੱਧਕ ਲਾ ਦਿਆਂ ਗੱਲ ਬਣ ਜੂਗਾ। ਹੁਣ ਇੱਥੇ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਗੱਲਾਂ ਦੀ ਗੱਲ ਕੀਤੀ ਹੈ ਤੇ ਇੱਥੇ ਅੱਧਕ ਲਾ ਕੇ ਉਚਾਰਨ ਹੋਵੇਗਾ ਇਸ ਪੰਕਤੀ ਨੂੰ। ਗੱਲੀ।
ਗੱਲੀ।
ਹੁਣ ਅੱਧਕ ਲਿਖਿਆ ਨਹੀਂ ਇੱਥੇ ਗੁਰਬਾਣੀ ਦੇ ਉੱਤੇ, ਪਰ ਜੇ ਆਪਾਂ ਅੱਧਕ ਲਾ ਕੇ ਉਚਾਰਨ ਨਹੀਂ ਕਰਦੇ ਤੇ ਅਰਥ ਬਦਲ ਜਾਂਦਾ। ਗਲੀ।
ਹਾਂਜੀ।
ਅੱਧਕ ਤੋਂ ਬਿਨਾਂ ਜੇ ਪੋਲਾ ਬੋਲਾਂਗੇ ਗਲੀ ਬਣੂ ਗਲੀ। ਜੇ ਇਸੇ ਨੂੰ ਅੱਧਕ ਲਾ ਕੇ ਉਚਾਰਨ ਕਰਾਂਗੇ ਗੱਲੀ।
ਗੱਲੀ।
ਅਸੀਂ ਚੰਗੀਆਂ, ਅਸੀਂ ਗੱਲਾਂ ਦੇ ਨਾਲ ਬੜੇ ਚੰਗੇ ਹਾਂ।
ਹਾਂਜੀ।
ਸਿੱਧਾ ਜਿਹਾ ਅਰਥ ਹੈ।
ਹਾਂਜੀ।
ਇੱਥੇ ਮਹਾਰਾਜ ਨੇ ਅੱਧਕ ਨਹੀਂ ਲਾਇਆ। ਗੁਰਬਾਣੀ ਵਿੱਚ ਪਹਿਲਾਂ ਵੀ ਵਿਚਾਰ ਕੀਤੀ, ਗੁਰਬਾਣੀ ਅੱਧਕ ਲਿਖਤੀ ਰੂਪ ਵਿੱਚ ਨਹੀਂ ਆ, ਪਰ ਜਦੋਂ ਆਪਾਂ ਇਹਦੇ ਅਰਥ ਕਰਾਂਗੇ ਨਾ, ਅੱਧਕ ਲਾ ਕੇ ਉਚਾਰਨ ਹੋਵੇਗਾ। ਹੁਣ ਤੁਸੀਂ ਆਖੋਗੇ ਇੱਥੇ ਅੱਧਕ ਲੱਗਾ ਹੀ ਨਹੀਂ, ਅੱਧਕ ਲਾ ਕੇ ਕਿਉਂ ਉਚਾਰਨ ਹੋਵੇ? ਜੇ ਆਪਾਂ ਅੱਧਕ ਲਾ ਕੇ ਨਹੀਂ ਪੜ੍ਹਦੇ, ਗਲੀ ਪੜ੍ਹਦੇ ਹਾਂ, ਤੇ ਗਲੀ ਦਾ ਅਰਥ ਫਿਰ ਕੀ ਬਣਦਾ? ਮਹਾਰਾਜ ਨੇ ਤੇ ਗੱਲਾਂ ਦੀ ਗੱਲ ਕੀਤੀ ਕਿ ਗੱਲੀ ਅਸੀਂ ਚੰਗੀਆਂ, ਆਚਾਰੀ ਜਿਹੜਾ ਸਾਡਾ ਆਚਰਨ ਹੈ ਇਹ, ਹਾਂ ਇਹ ਸਾਡਾ ਬੁਰਾ ਹੈ, ਤੇ ਗੱਲਾਂ ਦੇ ਨਾਲ ਅਸੀਂ ਸਿਆਣੇ ਬਣਦੇ ਪਏ ਹਾਂ।
ਹਾਂਜੀ।
ਅਰਥ ਤਾਂ ਸਿੰਪਲ ਬਣਦਾ ਪਿਆ ਨਾ ਇਹੀ।
ਹਾਂਜੀ।
ਪਰ ਇੱਥੇ ਜੇ ਅੱਧਕ ਲਾ ਕੇ ਉਚਾਰਨ ਕਰਾਂਗੇ ਫਿਰ ਸਹੀ ਅਰਥ ਨਿਕਲੇਗਾ। ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆ। ਸਮਝ ਲੱਗ ਗਈ ਤੁਹਾਨੂੰ?
ਹਾਂਜੀ।
ਹੁਣ ਤੁਹਾਨੂੰ ਸਮਝ ਲੱਗ ਗਈ ਕਿ ਅੱਧਕ ਲਾ ਕੇ ਕਿਉਂ ਉਚਾਰਨ ਕਰਨਾ ਹੈ?
ਹਾਂਜੀ।
ਅੱਧਕ ਲੱਗਾ ਨਹੀਂ ਇੱਥੇ, ਪਰ ਜੇ ਅੱਧਕ ਲਾ ਕੇ ਉਚਾਰਨ ਕਰਾਂਗੇ ਤੇ ਅਰਥ ਸਹੀ ਨਿਕਲੇਗਾ। ਹੁਣ ਆਜੋ ਦੂਜੀ ਪੰਕਤੀ ਤੇ। ਇਹ ਪੰਕਤੀ ਆਉਂਦੀ ਏ 749 ਅੰਗ ਤੇ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਹੁਣ ਇੱਥੇ ਮਹਾਰਾਜ ਨੇ ਨਸ਼ੇ ਦੀ ਗੱਲ ਕੀਤੀ, ਮਾਇਆ ਦਾ ਨਸ਼ਾ।
ਹਾਂਜੀ।
ਇੱਥੇ ਲਿਖਿਆ ਮਾਤਾ, ਮੰਮੇ ਕੰਨਾ ਤੱਤੇ ਕੰਨਾ। ਜੇ ਹੁਣ ਇੱਥੇ ਅੱਧਕ ਨਹੀਂ ਲੱਗਾ, ਤੁਸੀਂ ਵੇਖ ਰਹੇ ਨਾ?
ਹਾਂਜੀ।
ਇਹਦੇ ਉੱਤੇ ਅੱਧਕ ਨਹੀਂ ਲੱਗਾ, ਪਰ ਜਦੋਂ ਇਹ ਉਚਾਰਨ ਹੋਵੇਗਾ ਅੱਧਕ ਲਾ ਕੇ ਉਚਾਰਨ ਹੋਵੇਗਾ। ਜੇ ਆਪਾਂ ਇਹਨੂੰ ਮਾਤਾ ਬੋਲਦੇ ਹਾਂ, ਮੰਨ ਲਓ।
ਹਾਂਜੀ।
ਜੇ ਆਪਾਂ ਅੱਧਕ ਨਹੀਂ ਲਾਉਂਦੇ, ਮਾਤਾ ਬੋਲਦੇ ਹਾਂ, ਤੇ ਅਰਥ ਕੀ ਨਿਕਲ ਗਿਆ ਫਿਰ?
ਮਾਂ।
ਮਾਂ ਨਿਕਲੇਗਾ ਨਾ?
ਹਾਂਜੀ।
ਤੇ ਮਾਂ ਨਸ਼ੇ ਦੇ ਵਿੱਚ ਗਲਤਾਨ ਹੈ।
ਮਹਾਰਾਜ ਕਹਿੰਦੇ ਬੋਲ ਨਾ ਜਾਣੈ ਮਾਇਆ, ਮਾਇਆ ਦਾ ਨਸ਼ਾ, ਮਦ ਕਹਿੰਦੇ ਨਸ਼ੇ ਨੂੰ। ਹੁਣ ਜੇ ਇਸ ਨੂੰ ਅਧਕ ਲਾ ਕੇ ਉਚਾਰਨ ਕਰਦੇ ਆ, ਅਧਕ ਤੋਂ ਬਿਨਾਂ ਤਾਂ ਮਾਂ ਦਾ ਅਰਥ ਬਣ ਗਿਆ।
ਹਾਂਜੀ।
ਜੇ ਅਧਕ ਲਾ ਕੇ ਉਚਾਰਨ ਕਰਦੇ ਆ, ਭਾਰਾ ਬੋਲਦੇ ਆ ਮਾਤਾ, ਤੇ ਫਿਰ ਉਸ ਦਾ ਅਰਥ ਕੀ ਬਣੇਗਾ? ਮਾਤਾ ਦਾ ਅਧਕ ਲਾ ਕੇ ਉਚਾਰਨ ਕਰਦੇ ਆ, ਮਸਤਿਆ ਹੋਇਆ, ਰਤਿਆ ਹੋਇਆ, ਨਸ਼ੇ ਦੇ ਵਿੱਚ ਗਲਤਾਨ, ਮਾਇਆ ਦੇ ਨਸ਼ੇ ਦੇ ਵਿੱਚ ਗਲਤਾਨ, ਰਤਿਆ ਹੋਇਆ, ਮਸਤਿਆ ਹੋਇਆ। ਅਰਥ ਬਦਲ ਗਿਆ ਨਾ?
ਹਾਂਜੀ।
ਅਧਕ ਦੇ ਨਾਲ ਹੀ ਅਰਥ ਬਦਲ ਗਿਆ। ਜਿਸ ਨੂੰ ਪੋਲਾ ਪੜ੍ਹਦੇ ਆ, ਮਾਤਾ ਪੜ੍ਹਦੇ ਆ, ਤੇ ਮਾਤਾ ਦਾ ਹੁੰਦਾ ਮਾਂ।
ਹਾਂਜੀ।
ਜੇ ਮਾਤਾ ਕਹਿੰਦੇ ਅਧਕ ਲਾ ਕੇ ਪੜ੍ਹਦੇ ਆ, ਭਾਰਾ ਪੜ੍ਹਦੇ ਆ, ਤੇ ਅਰਥ ਬਣਦਾ ਰਤਿਆ ਹੋਇਆ, ਮਸਤਿਆ ਹੋਇਆ, ਨਸ਼ੇ ਦੇ ਵਿੱਚ ਗਲਤਾਨ।
ਹਾਂਜੀ।
ਹੁਣ ਤੁਹਾਨੂੰ ਸਮਝ ਲੱਗ ਗਈ ਕਿਉਂ ਗੁਰੂ ਸਾਹਿਬ ਨੇ ਤੇ ਅਧਕ ਨਹੀਂ ਲਾਇਆ, ਪਰ ਆਪਾਂ ਅਰਥ ਦਾ ਹਿਸਾਬ ਲਾਉਣਾ ਕਿ ਅਰਥ ਕੀ ਬਣ ਰਿਹਾ ਗੁਰਬਾਣੀ ਪਿੱਛੋਂ ਕਿਵੇਂ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਇਹਨੂੰ ਭਾਰਾ ਉਚਾਰਨ ਤਾਂ ਕਰਨਾ। ਤਾਂ ਆਪਾਂ ਦੱਸਦੇ ਹਾਂ ਗੁਰਬਾਣੀ ਵਿੱਚ ਕਿ ਇਸ ਸ਼ਬਦ ਨੂੰ ਭਾਰਾ ਉਚਾਰਨ ਕਰਨਾ ਹੈ, ਇਸ ਨੂੰ ਹੌਲੀ ਬੋਲਣਾ, ਇਸ ਨੂੰ ਪੋਲਾ ਪੜ੍ਹਨਾ, ਤਾਂ ਦੱਸਦੇ ਹਾਂ ਕਿ ਅਰਥ ਨਾ ਬਦਲੇ। ਗੁਰਬਾਣੀ ਜਿੰਨੀ ਵੀ ਗੁਰਬਾਣੀ ਹੈ ਸਾਰੀ ਅਰਥਾਂ ਸਮੇਤ ਹੈ। ਤੇ ਜਿਨ੍ਹਾਂ ਨੇ ਅਰਥਾਂ ਸਮੇਤ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ, ਉਹਨਾਂ ਨੇ ਤਾਂ ਕਹਿਣਾ ਅਧਕ ਤਾਂ ਲੱਗਿਆ ਨਹੀਂ ਕਿਤੇ, ਆਪਦੇ ਕਿਉਂ ਕਿਉਂ ਲਾਈ ਜਾਂਦੇ ਜੀ। ਜਦੋਂ ਆਪਾਂ ਅਧਕ ਨਾ ਲਾਵਾਂਗੇ ਤੇ ਅਰਥ ਬਦਲ ਜੂਗਾ।
ਹਾਂਜੀ।
ਅਰਥ ਅਧਕ ਤੇ ਉੱਥੇ ਹੀ ਲੱਗਦਾ ਜਿੱਥੇ ਮਤਲਬ ਕਿਸੇ ਚੀਜ਼ ਦਾ, ਜਦੋਂ ਆਪਾਂ ਪੰਕਤੀ ਪੜਾਂਗੇ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮੈਂ ਮਾਤਾ ਪੜ੍ਹਦਾ ਸੀ ਅਧਕ ਤੋਂ ਬਿਨਾਂ, ਤੇ ਮਾਂ ਅੱਗੇ ਕਹਿੰਦੇ ਮਾਇਆ ਦੇ ਨਸ਼ੇ ਵਿੱਚ ਗਲਤਾਨ ਹੈ, ਅਰਥ ਬਣਦਾ ਨਹੀਂ ਪਿਆ ਕੋਈ।
ਹਾਂਜੀ।
ਇੱਥੇ ਮਹਾਰਾਜ ਨੇ ਕਿਹਾ ਮਾਇਆ ਦੇ ਨਸ਼ੇ ਦੇ ਵਿੱਚ ਮਸਤਿਆ ਹੋਇਆ, ਰਤਿਆ ਪਿਆ ਵਿੱਚ, ਗਲਤਾਨ ਹੈ। ਮਰਨਾ ਚੀਤ ਨਾ ਆਵੇ, ਕਹਿੰਦੇ ਮਰਨਾ ਭੁੱਲ ਗਿਆ ਉਹਨੂੰ, ਮਰਨਾ ਚੀਤ ਨਹੀਂ, ਚਿੱਤ ਨਹੀਂ ਹੈਗਾ। ਸੌਖਾ ਜਿਹਾ ਅਰਥ ਇਹਦਾ। ਤੁਹਾਨੂੰ ਇਹ ਸਮਝ ਲੱਗ ਗਈ ਨਾ ਇਸ ਪੰਕਤੀ ਦੀ ਹੁਣ?
ਹਾਂਜੀ।
ਹੁਣ ਆਜੋ ਤੀਜੀ ਪੰਕਤੀ ਤੇ। ਆਪਾਂ ਦੋ ਪਹਿਲਾਂ ਪੰਕਤੀਆਂ ਦੇ ਉਚਾਰਨ ਕੀਤੇ ਜਿਹਨੂੰ ਅਧਕ ਲੱਗਦਾ ਹੈ। ਇੱਥੇ ਹੁਣ ਪੰਕਤੀ ਇਹ ਆਉਂਦੀ ਏ 103 ਅੰਗ ਤੇ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਹੁਣ ਇੱਥੇ ਮਹਾਰਾਜ ਨੇ ਮਾਤਾ ਪਿਤਾ ਦੀ ਗੱਲ ਕੀਤੀ ਹੈ ਤੇ ਇੱਥੇ ਹੁਣ ਅਧਕ ਤੋਂ ਬਿਨਾਂ ਉਚਾਰਨ ਹੋਵੇਗਾ ਮਾਤਾ।
ਮਾਤਾ।
ਇੱਥੇ ਲਿਖਿਆ ਪਿਤਾ ਤੇ ਮਾਤਾ, ਮਾਂ ਤੇ ਪਿਤਾ ਦੀ ਗੱਲ ਕੀਤੀ ਮਹਾਰਾਜ ਨੇ।
ਹਾਂਜੀ।
ਇੱਥੇ ਹੁਣ ਆਪਾਂ ਜੇ ਅਧਕ ਲਾ ਦਈਏ, ਮਾਤਾ ਕਹਿ ਦਈਏ, ਤੇ ਫਿਰ ਅਰਥ ਸਾਰਾ ਬਦਲ ਜਾਣਾ।
ਹਾਂਜੀ।
ਇੱਥੇ ਅਧਕ ਤੋਂ ਬਿਨਾਂ ਇਹ ਮਾਤਾ ਪੋਲਾ ਪੜਨਾ। ਇੱਥੇ ਅਧਕ ਬਣਦਾ, ਅਧਕ ਲਾ ਕੇ ਅਰਥ ਬਣੇਗਾ ਮਾਤਾ। ਹੁਣ ਲਿਖੇ ਦੋਨੇ ਇੱਕੋ ਜਿਹੇ ਆ, ਉਹ ਵੀ ਮਾਤਾ ਇਸ ਤਰ੍ਹਾਂ ਲਿਖਿਆ, ਇਹ ਵੀ ਇਸ ਤਰ੍ਹਾਂ ਲਿਖਿਆ।
ਹਾਂਜੀ।
ਪਰ ਜਦੋਂ ਆਪਾਂ ਅਰਥ ਕਰਾਂਗੇ ਨਾ ਇਹਦੇ ਗੁਰਬਾਣੀ ਦੇ ਅਰਥਾਂ ਸਮੇਤ ਪੜਾਂਗੇ ਨਾ, ਫਿਰ ਪਤਾ ਲੱਗੇਗਾ ਕਿ ਇਹਨੂੰ ਭਾਰਾ ਪੜਨਾ ਜਾਂ ਪੋਲਾ ਪੜਨਾ, ਫਿਰ ਪਤਾ ਲੱਗੇਗਾ ਤੁਹਾਨੂੰ।
ਸਮਝ ਲੱਗ ਗਈ ਨਾ?
ਹਾਂਜੀ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਦੋਂ ਵੀ ਆਪਾਂ ਗੁਰਬਾਣੀ ਦੇ ਪ੍ਰਤੀ ਕੁਝ ਵੀ ਆਪਣੇ ਮਨ 'ਚ ਸਵਾਲ ਉੱਠਦਾ ਹੈ ਕਿ ਇੱਥੇ ਅੱਧਕ ਕਿਉਂ ਲੱਗਾ, ਕਿਉਂ ਲਾਇਆ ਗਿਆ, ਕਿਉਂ ਇਸ ਨੂੰ ਭਾਰਾ ਉਚਾਰਨ ਕਰਨਾ, ਫਿਰ ਪੰਕਤੀ ਨੂੰ ਸਾਰੇ ਸ਼ਲੋਕ ਨੂੰ ਪੜ੍ਹੋ। ਸਾਰੇ ਸ਼ਲੋਕ ਨੂੰ ਪੜ੍ਹੋਗੇ ਐਂਡ ਤੱਕ ਤੁਹਾਨੂੰ ਪਤਾ ਲੱਗੂਗਾ ਇਸ ਸ਼ਬਦ ਨੂੰ ਭਾਰਾ ਕਿਉਂ ਪੜ੍ਹਨਾ ਹੈ। ਅਰਥ ਹੀ ਭਾਰੇ ਅੱਧਕ ਲਾ ਕੇ ਉਚਾਰਨ ਹੋਵੇਗਾ। ਇਸ ਸ਼ਬਦ ਨੂੰ ਅੱਧਕ ਲਾ ਕੇ ਕਿਉਂ ਨਹੀਂ ਪੜ੍ਹਨਾ, ਇਹ ਵੀ ਤੁਹਾਨੂੰ ਪਤਾ ਲੱਗ ਜਾਏ ਜਦੋਂ ਸਾਰਾ ਸ਼ਲੋਕ ਪੜ੍ਹੋਗੇ। ਹੁਣ ਤੁਹਾਨੂੰ ਮਨ 'ਚ ਸ਼ੰਕਾ ਨਿਵਰਤ ਹੋ ਗਿਆ ਨਾ ਕਿ ਅੱਧਕ ਕਿਉਂ ਲਾਈਦਾ ਗੁਰਬਾਣੀ ਵਿੱਚ।
ਹਾਂਜੀ।
ਲਿਖਿਆ ਨਹੀਂ ਗਿਆ, ਪਰ ਅਰਥ ਜਦੋਂ ਕਰਾਂਗੇ ਅੱਧਕ ਲਾ ਕੇ ਕਈ ਸ਼ਬਦਾਂ ਦਾ ਉਚਾਰਨ ਹੁੰਦਾ ਹੈ। ਹੋਰ ਵੀ ਅਨੇਕਾਂ ਸ਼ਬਦ ਨੇ ਗੁਰਬਾਣੀ ਵਿੱਚ। ਸਮਝ ਲੱਗ ਗਈ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।